ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਕੀ ਹਾਲ ਹੈ? ਸਾਰਾ ਪਰਿਵਾਰ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਤੇ ਹਮੇਸ਼ਾ ਦੀ ਤਰ੍ਹਾਂ ਉਸ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿਹੜਾ ਵੀਰ ਵੀ, ਜਿਹੜੀ ਭੈਣ ਵੀ ਜਿੱਥੇ ਜਿੱਥੇ ਵੀ ਰਹਿੰਦੇ ਨੇ, ਵੱਸਦੇ ਨੇ, ਉਹ ਜਿਸ ਹਿਸਾਬ ਸਿਰ ਦਾ ਮੌਸਮ ਹੈਗਾ, ਉਸ ਮੌਸਮ ਦੇ ਕਹਿਰ ਤੋਂ ਬਚੇ ਹੋਣਗੇ, ਉਸ ਰੱਬ ਦੀ ਰਜ਼ਾ ਦੇ ਵਿੱਚ ਰਹਿੰਦੇ ਹੋਣਗੇ। ਜ਼ਿੰਦਗੀ ਦੇ ਚੜ੍ਹਾਓ ਉਤਰਾਓ ਹਮੇਸ਼ਾ ਆਉਂਦੇ ਨੇ, ਲੇਕਿਨ ਪੰਜਾਬ ਹਮੇਸ਼ਾ ਜਿੰਦਾ ਰਹਿੰਦਾ, ਹਮੇਸ਼ਾ ਪੰਜਾਬ ਦੇ ਲੋਕ ਜਿੰਦਾ ਰਹਿੰਦੇ ਨੇ, ਹਮੇਸ਼ਾ ਪੰਜਾਬ ਤਰੱਕੀਆਂ ਤੇ ਰਹੂਗਾ, ਤਰੱਕੀਆਂ ਤੇ ਹੀ ਰਹਿਣਾ ਹੈ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਦਿਖਾ ਰਹੇ ਹਾਂ, ਪਿਆਰਾ ਡਿਜ਼ਾਈਨ ਦਿਖਾ ਰਹੇ ਹਾਂ। ਘੇਰਾ, ਚਾਕ, ਪਾਕਟ ਬਣੀ ਹੋਈ ਹੈ, ਗਲਾ ਬਣਿਆ ਹੋਇਆ, ਫਰੰਟ ਬੈਕ, ਬਹੁਤ ਹੀ ਪਿਆਰਾ ਕੰਮ ਹੈ। ਟੋਟਲੀ ਦਬਕੇ ਦਾ ਕੰਮ ਹੈ, ਸਾਰੇ ਦਬਕੇ ਦੇ ਵਿੱਚ ਪੀਸ ਬਣਿਆ ਹੋਇਆ। ਕਲਰ ਵੀ ਬਹੁਤ ਸੋਹਣਾ ਮੈਡਮ ਨੇ ਚੁਆਇਸ ਕੀਤੀ ਹੈ ਤੇ ਪੀਸ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਠੀਕ ਹੈ ਜੀ। ਅੱਜ ਆਪਾਂ ਫੁੱਲ ਪੀਸ ਦੀ ਆਪਾਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਲਓ ਜੀ, ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ ਹੈ। ਆਹ ਇਹਦੇ ਪੀਸ ਦੀ ਲੁੱਕ ਆ ਰਹੀ ਹੈ ਜੀ ਮੇਨ। ਇਹਦੇ ਵਿੱਚ ਆਪਾਂ ਨੇ ਕਲਰ ਐਡ ਕੀਤਾ ਹੋਇਆ, ਨਾਲ ਗਲਾ ਆ, ਉੱਪਰ ਆ ਗਈ ਇਹਦੀ ਪਾਕਟ ਤੇ ਨਾਲ ਇਹਦੇ ਬਣਨਗੇ ਜੀ। ਗਲੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਦਿੱਤਾ ਹੋਇਆ। ਸਾਰੇ ਕੰਮ ਤੁਸੀਂ ਦੇਖ ਰਹੇ ਹੋ, ਟੋਟਲ ਹੈਂਡ ਵਰਕ ਕੰਮ ਹੋ ਰੱਖਿਆ, ਦਬਕੇ ਦਾ ਕੰਮ ਹੋ ਰੱਖਿਆ। ਠੀਕ ਹੈ ਜੀ। ਔਰ ਜਿੱਦਾਂ ਦੀ ਆਪਾਂ ਨੇ ਇਹਨਾਂ ਦਾ ਫਰੰਟ ਸੇਮ ਬਣਾਇਆ, ਸੇਮ ਹੀ ਇਹਨਾਂ ਦੀ ਬੈਕ ਬਣਦੀ ਹੈ। ਬੈਕ ਦੇ ਉੱਪਰ ਵੀ ਸੇਮ ਕੰਮ ਹੋ ਰਿਹਾ ਹੈ। ਤੇ ਨਾਲ ਇਹਨਾਂ ਦੀ ਸਭ ਤੋਂ ਬੜੀ ਗੱਲ ਹੈ ਜਿਹੜੀ, ਤੁਸੀਂ ਬਾਜ਼ੂ ਦੇਖੋ, ਬਾਜ਼ੂ ਦੇ ਵਰਕ ਦੇਖੋ ਕਿੰਨਾ ਹੋ ਰੱਖਿਆ ਹੈ। ਫੁੱਲ ਬਾਜ਼ੂ ਹੈ, ਜਿੰਨੀ ਮਰਜ਼ੀ ਇਹ ਬਾਜ਼ੂ ਖੁੱਲ੍ਹੀ ਮੂਹਰੀ ਰੱਖ ਸਕਦੇ ਨੇ, ਉੱਪਰ ਤੱਕ ਸ਼ੋਲਡਰ ਤੱਕ ਇਹਨਾਂ ਦਾ ਵਰਕ ਜਾਊਗਾ। ਠੀਕ ਹੈ ਜੀ, ਬਹੁਤ ਹੀ ਪਿਆਰਾ ਕਲਰ ਵਿੱਚ ਮੈਚਿੰਗ ਕੀਤਾ ਹੋਇਆ ਹੈ। ਤੇ ਨਾਲ ਆਪਾਂ ਨੇ ਦੋਨੀ ਬਾਜ਼ੂ, ਨਾਲ ਉੱਪਰ ਆ ਗਈ ਸਲਵਾਰ। ਸਲਵਾਰ ਤੇ ਬਹੁਤ ਸੋਹਣਾ ਵਰਕ ਆ ਰੱਖਿਆ ਤੇ ਬਾਜ਼ੂ ਦਾ, ਸਲਵਾਰ ਦਾ, ਘੇਰੇ ਦਾ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ। ਤੇ ਤੁਸੀਂ ਯਾਦ ਰੱਖਿਆ ਕਰੋ ਹਮੇਸ਼ਾ ਕਿ ਜਦੋਂ ਵੀ ਤੁਸੀਂ ਵਰਕ ਕਰਵਾਉਣਾ ਹੈ, ਕਿਤੋਂ ਵੀ ਵਰਕ ਕਰਵਾਉਣਾ ਹੈ, ਵਰਕ ਦੀ ਕੁਆਲਿਟੀ ਲਿਆ ਕਰੋ, ਨਾ ਕਿ ਤੁਸੀਂ ਵਰਕ ਉੱਨੀ ਇੱਕੀ ਉੱਪਰ ਨੀਚੇ ਹੋ ਜਾਵੇ, ਉਹਦਾ ਕੋਈ ਮਤਲਬ ਨਹੀਂ। ਜੇ ਤੁਸੀਂ ਪੈਸਾ ਖਰਚ ਦੇ ਰਹੇ ਹੋ, ਪੈਸਾ ਪ੍ਰੋਪਰ ਖਰਚ ਰਹੇ ਹੋ, ਤਾਂ ਤੁਸੀਂ ਕੰਮ ਦੀ ਕੁਆਲਿਟੀ ਲਵੋ। ਕੰਮ ਦੀ ਕੁਆਲਿਟੀ ਉਦੋਂ ਹੀ ਆਉਣੀ ਜਦੋਂ ਤੁਹਾਡਾ ਪੀਸ ਬਣਿਆ ਹੋਇਆ ਤੁਹਾਨੂੰ ਅੱਛਾ ਲੱਗੇ, ਵਧੀਆ ਲੱਗੇ, ਪਸੰਦ ਆਵੇ, ਉਦੋਂ ਹੁੰਦੇ ਆ ਪੈਸੇ ਦੀ ਵਸੂਲੀ। ਠੀਕ ਹੈ ਜੀ। ਤੇ ਆਪਾਂ ਬਹੁਤ ਹੀ ਸੋਹਣਾ ਵਰਕ ਇਹਨਾਂ ਦਾ ਕੀਤਾ ਹੋਇਆ ਦਿਖਾ ਰਹੇ ਹਾਂ ਤੁਹਾਨੂੰ। ਉੱਦਾਂ ਹੀ ਸੇਮ ਇਹਨਾਂ ਦੀ ਬੈਕ ਬਣੀ ਹੋਈ ਹੈ, ਬੈਕ ਦੇ ਉੱਪਰ ਵੀ ਉਹ ਵੀ ਵਰਕ ਦਿੱਤਾ ਹੋਇਆ, ਚਾਕ ਵੀ ਬੈਕ ਤੇ ਬਣੀ ਹੋਈ, ਫਰੰਟ ਬੈਕ ਸਾਈਡ ਤੇ ਬੁੱਟੀ ਪਈ ਹੋਈ ਹੈ, ਫਰੰਟ ਤੇ ਹੀ ਬੁੱਟੀ ਪਈ ਹੋਈ ਹੈ। ਨਾਲ ਆਪਾਂ ਨੇ ਇਹਨਾਂ ਦਾ ਦੁਪੱਟਾ ਰੈਡੀ ਕਰਵਾ ਰੱਖਿਆ ਔਰਗੈਂਜ਼ਾ ਲਾਈਨਿੰਗ ਦਾ, ਤੇ ਫੋਰ ਸਾਈਡ ਇਹਨਾਂ ਦੇ ਆਪਾਂ ਨੇ ਆਪਣੀ ਡਬਲ ਲਾਈਨ ਦੀ ਕਟਿੰਗ ਦਿੱਤੀ ਹੋਈ ਹੈ ਟਿੱਕੀ ਦੀ, ਤੇ ਵਿੱਚ ਇਹਨਾਂ ਦੇ ਆਪਾਂ ਨੇ ਛੋਟੀ ਸੀ ਲਾਈਨ ਪਾਈ ਹੋਈ ਹੈ ਹੈਂਡ ਵਰਕ ਦੇ ਵਿੱਚ ਦਬਕੇ ਦੀ ਹੋਈ ਫੋਰ ਸਾਈਡ, ਤੇ ਵਿੱਚ ਆਪਾਂ ਨੇ ਇਹਦੇ ਟਿੱਕੀ ਦਾ ਛਿੱਟਾ ਦਿੱਤਾ ਹੋਇਆ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਤੇ ਇਦਾਂ ਤੁਸੀਂ ਵਰਕ ਕਰਵਾਉਣ ਵਾਸਤੇ ਆਉਣਾ ਕਿੱਥੇ? ਆਪਣੀ ਇੱਕੋ ਹੀ ਸ਼ੋਪ ਹੈ, ਸਜਾਵਟ ਐਮਬ੍ਰੋਇਡਰੀ ਵਰਕ ਮਲੇਰਕੋਟਲਾ। ਠੀਕ ਹੈ ਜੀ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਦੇਸਾਂ ਵਿਦੇਸਾਂ ਤੱਕ ਸਾਡੀ ਵੀਡੀਓ ਨੂੰ ਪਹੁੰਚਾ ਰਹੇ ਹੋ। ਦੁਨੀਆ ਦੀ ਕੋਈ ਇਹੋ ਜਿਹੀ ਕੰਟਰੀ ਨਹੀਂ ਕਿ ਜਿੱਥੇ ਤੱਕ ਸਾਡਾ ਕੰਮ ਬਣ ਕੇ ਨਾ ਜਾਂਦਾ ਹੋਵੇ, ਲੇਕਿਨ ਰੀਜ਼ਨ ਕੀ ਹੈ? ਤੁਹਾਡੇ ਬਲਬੂਤੇ। ਜੇ ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਤੁਸੀਂ ਸਾਡੀ ਵੀਡੀਓ ਲਾਈਕ ਕਰਦੇ ਹੋ, ਤੁਸੀਂ ਸਾਡੀ ਵੀਡੀਓ ਸ਼ੇਅਰ ਕਰਦੇ ਹੋ, ਉਸ ਮੁਕਾਮ ਤੱਕ ਤੁਸੀਂ ਸਾਨੂੰ ਪਹੁੰਚਾ ਰੱਖਿਆ ਹੈ, ਉਹ ਪਰਮਾਤਮਾ ਹਮੇਸ਼ਾ ਤੁਹਾਡੀ ਚੜ੍ਹਦੀ ਕਲਾ ਰੱਖੇ। ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਸਾਡੇ ਨਾਲ ਹਮੇਸ਼ਾ ਜੁੜੇ ਰਹੀਓ ਤੇ ਪਿਆਰੀ ਪਿਆਰੀ ਡਿਜ਼ਾਈਨ ਦੇਖਣ ਵਾਸਤੇ, ਵੀਡੀਓ ਬਣਾਉਣ ਵਾਸਤੇ ਔਰ ਪਿਆਰੇ ਪਿਆਰੇ ਚੀਜ਼ਾਂ ਨੂੰ ਲਾਈਕ ਕਰਨ ਵਾਸਤੇ ਤੁਹਾਡਾ ਦਿਲੋਂ ਧੰਨਵਾਦ ਹੈ। ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.